ਦਰਅਸਲ ਇਹ ਮਾਮਲਾ ਪਿੰਡ ਦੀਪ ਸਿੰਘ ਵਾਲਾ ਦਾ ਹੈ। ਉੱਥੇ ਦੋ ਧਿਰਾਂ ਦਾ ਆਪਸ ਦੇ ਵਿੱਚ ਵਿਵਾਦ ਹੁੰਦਾ ਹੈ। ਇਹ ਵਿਵਾਦ ਕਿਹੜੀਆਂ ਗੱਲਾਂ ਨੂੰ ਲੈ ਕੇ ਹੁੰਦਾ?
ਉਤਲੀ ਹਵਾ 'ਚੋਂ ਅੱਗ ਛੱਡ ਕੇ ਸਾਰੇ ਦਰਖਤ ਤਬਾਹ ਕਰਤੇ, ਮੇਰੀ ਪਨੀਰੀ ਤਬਾਹ ਕਰਤੀ, ਇਹਨਾਂ ਦੀ ਕਰਮਜੀਤ ਉਹਨਾਂ ਦੀ ਪਨੀਰੀ, ਦਰਖਤ, ਸਬਜ਼ੀਆਂ ਇਹਨਾਂ ਦੀਆਂ ਤਬਾਹ ਕਰਤੀਆਂ। 300 ਬੂਟਾ ਜੰਗਲਾਤ ਵਿਭਾਗ ਦਾ ਇਹਨਾਂ ਨੇ ਤਬਾਹ ਕਰਤਾ।
ਉਦੋਂ ਉਹਨਾਂ ਨੇ ਪਰਲੇ ਬੰਨ੍ਹ ਨੂੰ ਆਪਦੇ ਅੱਗ ਲਾਈ ਹੋਈ ਸੀ, ਹਵਾ ਬਹੁਤ ਤੇਜ਼ ਸੀ ਉਦੋਂ। ਬਾਅਦ 'ਚ ਉਹਨਾਂ ਨੇ ਸੜਕ ਕ੍ਰੋਸ ਵੀ ਕੀਤੀ ਸਾਈਡ, ਉਹ ਕ੍ਰੋਸ ਕਰਕੇ ਸੜਕ ਫੇਰ ਉਰਲੇ ਪਾਸੇ ਅੱਗ ਆ ਕੇ ਸਾਰੇ ਦਰਖਤ ਜੋ ਵੀ ਤਬਾਹ ਤਾਂ ਕਰਕੇ ਹੋਇਆ। SHO ਨੂੰ ਚਾਹੀਦਾ ਸੀਗਾ ਵੀ ਉਹਨਾਂ ਤੇ ਕਾਰਵਾਈ ਪਹਿਲਾਂ ਕਰਦੇ, ਜੋ ਅਸੀਂ ਪਹਿਲਾਂ ਉਹ ਆਏ ਨਹੀਂ ਸੀ, ਅਸੀਂ ਸਭ ਤੋਂ ਪਹਿਲਾਂ ਉਹਨਾਂ ਕੋਲੇ ਆਏ ਸੀ। ਐਸਓ ਸਾਹਿਬ ਨੇ ਨਾ ਤਾਂ ਸਾਡੇ ਨਾਲ ਗੱਲਬਾਤ ਕੀਤੀ ਹੈ ਕੋਈ, ਤੇ ਨਾ ਹੀ ਐਸਓ ਸਾਹਿਬ ਨੇ ਕੋਈ ਗੱਲ ਸੁਣੀ ਹੈ। ਹਾਂਜੀ, ਇਸ ਤਾਂ ਲਾਂਭੇ ਤੌਰ ਤੇ ਉਹਨਾਂ ਨੂੰ ਫੋਨ ਕਾਲ ਕੀਤੀ ਸੀ, ਵੀਰੇ ਵੀ ਧਿਆਨ ਰੱਖਣਾ ਸੀ ਤੁਸੀਂ, ਆਪਾਂ ਤਾਂ ਇੰਨਾ ਹੀ ਕਿਹਾ ਸੀ। ਆਪਣੀਆਂ ਸਬਜ਼ੀਆਂ ਸੀ ਉੱਥੇ ਤੇ ਦਰਖਤ ਸੀਗੇ, ਇੱਕ ਜਾਮਣ ਬਹੁਤ ਵੱਡਾ ਸੀ ਆਪਣਾ, ਉਹਦਾ ਹੀ ਨੁਕਸਾਨ ਹੋਇਆ।
ਇੱਕ ਜਿਹੜਾ ਮਾਲ ਵਿਭਾਗ ਮਹਿਕਮਾ ਜਿਹੜੇ ਜਿਨ੍ਹਾਂ ਦੇ ਦਰਖਤ ਸੜਿਆ ਜੀ, ਉਹ ਅਜੇ ਸੁੱਤੇ ਪਏ ਆ, ਮਤਲਬ ਕਿ ਉਹਨਾਂ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਪਿੰਡ ਦਾ ਹੀ ਵਿਵਾਦ ਸੀ ਕੋਈ, ਸਾਡੇ ਪਿੰਡ ਦਾ ਬੰਦਾ ਕੁੱਟਿਆ ਸੀ, ਇਹਨਾਂ ਦਾ ਰਿਸ਼ਤੇਦਾਰ ਸੀਗਾ ਪਹਿਲਾਂ ਜੀ। 29 ਮਾਰਚ ਨੂੰ ਇਹ ਮੈਨੂੰ ਮਿਲਦੇ ਆ, ਲਖਵਿੰਦਰ ਲੱਖਾ ਤੇ ਇੱਕ ਵਾਘੂ ਵਾਲੇ ਦਾ ਜਿਹੜਾ ਉਹ ਹੈਗਾ, ਉਹਨਾਂ ਨੇ ਮੈਨੂੰ ਸੁਨੇਹਾ ਦਿੱਤਾ ਵੀ ਤੈਨੂੰ ਚੁੱਪ ਕਰ ਜਾ ਕਰ, ਸਾਡੀਆਂ ਗੱਲਾਂ 'ਚ ਲੱਤਾਂ ਨਾ ਅਡਾਇਆ ਕਰ, ਨਹੀਂ ਤਾਂ ਅਸੀਂ ਕੋਈ ਨਾ ਕੋਈ ਕਰਾਂਗੇ।
ਠੀਕ ਹੈ ਜੀ।
ਉਹ ਕਾਲ ਕਰਨ ਤੋਂ ਬਾਅਦ ਮੈਂ ਉਹਨੂੰ ਆਖਿਆ, ਵੀਰੇ ਯਾਰ ਨੁਕਸਾਨ ਤੁਸੀਂ ਕਰਤਾ ਯਾਰ, ਕੋਈ ਧਿਆਨ ਨਾਲ ਅੱਗ ਲਾਉਣੀ ਸੀਗੀ, ਕਿਉਂਕਿ ਤੇਰੀ ਜ਼ਿੰਮੇਵਾਰੀ ਬਣਦੀ ਸੀ ਵੀ ਇੱਥੇ ਹਲ ਤੂੰ ਮਾਰਨੇ ਸੀ ਅੱਗੇ।
ਠੀਕ ਹੈ।
ਉਹ ਕਹਿੰਦਾ ਨਹੀਂ, ਜੇ ਤੁਹਾਡੇ ਤੋਂ ਜੋ ਹੁੰਦਾ ਸੀ ਕਰ ਲਓ, ਮੈਂ ਕੰਮ ਕਰਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ। ਅੱਜ ਅਸੀਂ ਪਿੰਡ ਦੀਪ ਸਿੰਘ ਵਾਲਾ ਦੇ ਨਜ਼ਦੀਕ ਸਾਦਕ ਦੇ ਵਿੱਚ ਖੜੇ ਹੋਏ ਹਾਂ। ਦਰਅਸਲ ਇਹ ਮਾਮਲਾ ਪਿੰਡ ਦੀਪ ਸਿੰਘ ਵਾਲਾ ਦਾ ਹੈ। ਉੱਥੇ ਦੋ ਧਿਰਾਂ ਦਾ ਆਪਸ ਦੇ ਵਿੱਚ ਵਿਵਾਦ ਹੁੰਦਾ ਹੈ। ਇਹ ਵਿਵਾਦ ਕਿਹੜੀਆਂ ਗੱਲਾਂ ਨੂੰ ਲੈ ਕੇ ਹੁੰਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗਮਦੂਰ ਸਿੰਘ ਮੌਜੂਦ ਨੇ। ਅਸਲ ਦੇ ਵਿੱਚ ਉਹ ਸਾਰਾ ਵਾਕਿਆ ਇਹਨਾਂ ਦੋਨਾਂ ਦੇ ਨਾਲ ਹੋਇਆ ਸੀ, ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਪੂਰਾ ਮਾਮਲਾ ਕੀ ਹੈ, ਕਿਸ ਚੀਜ਼ ਦਾ ਵਿਵਾਦ ਹੈ, ਕਾਹਦੇ ਵਾਸਤੇ ਅੱਜ ਜਥੇਬੰਦੀਆਂ ਹੈ ਜਾਂ ਤੁਹਾਡੀ ਜਥੇਬੰਦੀ ਹੈ ਇੱਥੇ ਇਕੱਠੀ ਹੋਈ ਹੈ?
ਸਾਡੇ ਨਾਲ ਭੈਣ ਜੀ, ਅਸੀਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿਹੜੀ ਇਹ ਸੀਗਾ ਜੀ, ਪੈਲੀ ਲਈ ਹੈ ਤਰਲੋਕ ਸਿੰਘ ਕੁੱਲ ਦੀ।
ਅੱਛਾ ਜੀ।
ਇੱਕ ਲਖਵੀਰ ਸਿੰਘ ਲੱਖਾ ਜੋ ਕਿ ਵਾਘੂ ਵਾਲੇ ਪਿੰਡ ਦਾ, 50 ਕੁ 60 ਏਕੜ ਜ਼ਮੀਨ ਲਈ ਹੈ। ਉਹਨੇ ਆਪਦਾ ਉਧਰੋਂ ਅੱਗ ਛੱਡ ਕੇ ਪਰਲੇ ਪਾਸੇ, ਉੱਤੋਂ ਲੋਕ ਅੱਗ ਥੱਲੋਂ ਲਾਉਂਦੇ ਆ, ਉਤਲੀ ਹਵਾ 'ਚੋਂ ਅੱਗ ਛੱਡ ਕੇ ਸਾਰੇ ਦਰਖਤ ਤਬਾਹ ਕਰਤੇ, ਮੇਰੀ ਪਨੀਰੀ ਤਬਾਹ ਕਰਤੀ, ਇਹਨਾਂ ਦੀ ਕਰਮਜੀਤ ਉਹਨਾਂ ਦੀ ਪਨੀਰੀ, ਦਰਖਤ, ਸਬਜ਼ੀਆਂ ਇਹਨਾਂ ਦੀਆਂ ਤਬਾਹ ਕਰਤੀਆਂ। 300 ਬੂਟਾ ਜੰਗਲਾਤ ਵਿਭਾਗ ਦਾ ਇਹਨਾਂ ਨੇ ਤਬਾਹ ਕਰਤਾ, ਸਾਰਾ ਕੁਝ ਤਬਾਹ ਕਰਤਾ। ਚਲੋ ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਨੇ ਲਖਵਿੰਦਰ ਲੱਖੇ ਉਹਨਾਂ ਨੇ ਇੱਥੇ ਜ਼ਮੀਨ ਲਈ ਹੈ ਕੋਈ। ਇਹਨੇ ਕਰਮਜੀਤ ਕੰਮੇ ਨੇ ਫੋਨ ਕੀਤਾ ਉਹਨਾਂ ਨੂੰ ਤੇ ਕਹਿੰਦਾ ਯਾਰ ਵੀ ਤੁਸੀਂ ਮੇਰੀ ਪਹਿਲਾਂ ਇਹਨੇ ਫੋਨ ਕਰਕੇ ਪੁੱਛਿਆ ਯਾਰ ਵੀ ਆਹ ਤੁਸੀਂ ਅੱਗ ਲਾਤੀ, ਬਹੁਤ ਉੱਚਾ ਲੰਮਾ ਬੋਲੇ, ਕਾਫੀ ਬੁਰਾ ਭਲਾ ਬੋਲੇ ਇਹਨੂੰ। ਸੋ ਮੁੜ ਕੇ ਉਹ ਗੁਰਪ੍ਰੀਤ ਸਿੰਘ ਉਹਨੇ ਲਾਇਆ ਫੋਨ, ਉਹਨੂੰ ਵੀ ਮੰਦਾ ਚੰਗਾ ਬੋਲੇ। ਉਸ ਤੋਂ ਬਾਅਦ ਇਹਨੇ ਮੈਨੂੰ ਨੰਬਰ ਦਿੱਤਾ, ਮੈਨੂੰ ਕਹਿੰਦਾ ਯਾਰ ਆਹ ਬੰਦੇ ਨੇ ਅੱਗ ਲਾਤੀ, ਤੇਰੀ ਪਨੀਰੀ ਵੀ ਸਾੜਤੀ ਆ ਤੇ ਤੇਰੇ ਬੂਟੇ ਵੀ ਸਾੜਤੇ, ਮੇਰੇ 20 ਕੁ ਉੱਦਾਂ ਦੇ ਬੂਟੇ ਸੀਗੇ। ਮੈਂ ਚਲੋ ਜੀ ਜਦੋਂ ਉਹਨੂੰ ਫੋਨ ਲਾਇਆ ਤੇ ਉਹਦਾ ਭਰਾ ਸੀਗਾ ਤੇ ਉਹ ਕਹਿੰਦਾ ਫਿਰ ਕੀ ਹੋ ਜਾਊਗਾ, ਕਰ ਲਓ ਜਿਹੜਾ ਕੁਝ ਕਰਨਾ।
ਅੱਛਾ,
ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਖੇਤ ਆ ਜਾਓ, ਆਪਾਂ ਬਹਿ ਕੇ ਗੱਲਬਾਤ ਕਰਾਂ, ਤੁਹਾਨੂੰ ਦਿਖਾਉਣੇ ਮੌਕਾ ਦਿਖਾਉਣੇ ਆ।
ਕੀ ਲੱਗਦਾ ਬਈ ਕੋਈ ਰੰਜਿਸ਼ ਸੀਗੀ ਤੁਹਾਡੇ ਨਾਲ ਕੋਈ ਪੁਰਾਣੀ ਜਾਂ?
ਨਹੀਂ ਨਹੀਂ ਜੀ, ਆਪਣੀ ਰੰਜਿਸ਼ ਤਾਂ ਕੋਈ ਨਹੀਂ ਸੀ ਉਹਨਾਂ ਨਾਲ, ਉਹ ਤਾਂ ਪਹਿਲੀ ਵਾਰੀ ਠੇਕੇ ਤੇ ਵਾਹਣ ਲਿਆ ਉਹਨਾਂ ਨੇ ਆ ਕੇ ਇੱਥੇ।
ਅੱਛਾ,
ਹਾਂਜੀ, ਆਪਣਾ ਤਾਂ ਵਾਹਣ ਨਾਲ ਆ ਕੇ 14 ਨੰਬਰ ਮੋਗਾ ਇਹ ਕਸੀ 'ਚੋਂ ਜਿਹੜਾ ਹੁੰਦਾ, ਉਹ ਤੇ ਆਪਣੇ ਸਾਰੇ ਘਰਾਂ ਦੇ ਸਾਡੇ ਨਾਲ ਨਾਲ ਮੋਟਰਾਂ ਤੇ ਦਰਖਤ ਆ, ਸਬਜ਼ੀਆਂ ਜੋ ਪਨੀਰੀ ਪਨੂਰੀ ਬੀਜੀ ਸਾਰਿਆਂ ਦੀ ਸੀਗੀ। ਹਾਂਜੀ, ਉਹਨਾਂ ਨਾਲ ਰੰਜਿਸ਼ ਤਾਂ ਆਪਣੀ ਕੋਈ ਨਹੀਂ ਸੀ ਉਹ ਤੋਂ ਪਹਿਲਾਂ।
ਮੇਰੇ ਨਾਲ ਰੱਖਦੇ, ਮੈਂ ਤਾਂ
ਇਹ ਜਿਵੇਂ ਕਹਿ ਰਹੇ ਆ ਵੀ ਅੱਗ ਲੋਕ ਥੱਲੋਂ ਲਾਉਂਦੇ ਆ, ਉਹਨਾਂ ਨੇ ਉੱਤੋਂ ਲਾਈ, ਇਹ ਕੀ ਮਾਮਲਾ ਹੈ?
ਹਾਂਜੀ, ਉਦੋਂ ਹਵਾ ਬਹੁਤ ਤੇਜ਼, ਮੈਂ ਐਲ ਤੋਂ ਉਦੋਂ ਲੰਘ ਰਹੇ ਸੀ ਅਸੀਂ, ਥੋੜ੍ਹਾ ਚਿਰ ਪਹਿਲਾਂ ਹੀ ਲੰਘੇ ਉੱਥੋਂ ਅਸੀਂ। ਉਦੋਂ ਉਹਨਾਂ ਨੇ ਪਰਲੇ ਵਾਹਣ ਨੂੰ ਆਪਦੇ ਅੱਗ ਲਾਈ ਹੋਈ ਸੀ, ਹਵਾ ਬਹੁਤ ਤੇਜ਼ ਸੀ ਉਦੋਂ।
ਅੱਛਾ,
ਬਾਅਦ 'ਚ ਉਹਨਾਂ ਨੇ ਸੜਕ ਕ੍ਰੋਸ ਵੀ ਕੀਤੀ ਸਾਈਡ, ਉਹ ਕ੍ਰੋਸ ਕਰਕੇ ਸੜਕ ਫੇਰ ਉਰਲੇ ਪਾਸੇ ਅੱਗ ਆ ਕੇ ਸਾਰੇ ਦਰਖਤ ਜੋ ਵੀ ਤਬਾਹ ਤਾਂ ਕਰਕੇ ਹੋਇਆ।
ਤੁਸੀਂ ਕੀ ਚਾਹੁੰਦੇ ਹੋ ਹੁਣ? ਤੁਹਾਨੂੰ ਉਹਨਾਂ ਤੋਂ ਕੋਈ ਖਰਚਾ ਪਾਣੀ ਚਾਹੀਦਾ ਹੈ ਜਿੰਨਾ ਤੁਹਾਡਾ ਨੁਕਸਾਨ ਹੋਇਆ ਉਹਦੇ ਰਿਲੇਟਡ, ਤੇ ਕਿੰਨਾ ਕੁ ਨੁਕਸਾਨ ਹੋਇਆ ਜਾਂ ਕੋਈ ਕਾਰਵਾਈ ਦੀ ਮੰਗ ਵਾਸਤੇ ਇਕੱਤਰ ਹੋਏ?
ਜੋ ਜੀ ਪਹਿਲਾਂ ਤਾਂ ਅਸੀਂ ਇੱਥੇ ਜੋ ਥਾਣੇ 'ਚ ਪਰ ਆਏ ਸੀਗੇ, ਅਸੀਂ ਦੇ ਕੇ ਗਏ ਹਾਂ, ਐਸਓ ਸਾਹਿਬ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ ਗੀ। ਐਸਐਚਓ ਨੂੰ ਚਾਹੀਦਾ ਸੀਗਾ ਵੀ ਉਹਨਾਂ 'ਤੇ ਕਾਰਵਾਈ ਪਹਿਲਾਂ ਕਰਦੇ, ਜੋ ਅਸੀਂ ਪਹਿਲਾਂ ਉਹ ਆਏ ਨਹੀਂ ਸੀ, ਅਸੀਂ ਸਭ ਤੋਂ ਪਹਿਲਾਂ ਉਹਨਾਂ ਕੋਲ ਆਏ ਸੀ। ਐਸਓ ਸਾਹਿਬ ਨੇ ਨਾ ਤਾਂ ਸਾਡੇ ਨਾਲ ਗੱਲਬਾਤ ਕੀਤੀ ਹੈ ਕੋਈ ਤੇ ਨਾ ਹੀ ਐਸਓ ਸਾਹਿਬ ਨੇ ਕੋਈ ਗੱਲ ਸੁਣੀ ਹੈ।
ਉਹ ਕਹਿੰਦੇ ਜੀ ਤੁਸੀਂ ਉਹਨਾਂ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਝਗੜਾ ਹੈ ਤੁਹਾਡਾ ਉਹ ਕਾਫੀ ਜ਼ਿਆਦਾ ਵੱਧ ਗਿਆ ਸੀ, ਉਹਨਾਂ ਦੇ ਦੁਆਰਾ ਵੀ ਇੱਕ ਦਰਖਾਸਤ ਹੈ ਜਿਹੜੀ ਉਹ ਦਿੱਤੀ ਗਈ ਹੈ।
ਹਾਂਜੀ, ਉਹਨਾਂ ਨੇ ਬਾਅਦ 'ਚ ਜੋ ਅਸੀਂ ਤਾਂ ਉੱਥੋਂ ਤਾਈਂ ਗਏ ਵੀ ਨਹੀਂ, ਪਹਿਲੀ ਗੱਲ ਤਾਂ ਜਿੱਥੋਂ ਦੀ ਉਹ ਲੋਕੇਸ਼ਨ ਪਾ ਰਹੇ ਆ, ਕਿਉਂਕਿ ਅਸੀਂ ਉਸ ਟਾਈਮ ਜਦੋਂ ਕਹਿੰਦੇ 8 ਵਜੇ ਦਾ 8 ਵਜੇ ਇੱਥੇ ਸਾਦਕ ਥਾਣੇ 'ਚ ਸੀਗੇ ਉਦੋਂ ਅਸੀਂ ਸਾਦਕ ਹੀ ਫਿਰਦੇ ਰਹੇ 8 ਵਜੇ ਤਾਈਂ। ਸੁਬਾਹ ਸ਼ਾਮ ਦੇ 4 ਵਜੇ ਆਏ ਸੀ, ਸੁਬਾਹ ਵੀ ਅਸੀਂ ਆਏ ਹੋਏ ਸੀ ਤੇ 1 ਵਜੇ ਵਾਪਸ ਗਏ ਸੀ।
ਉਹਨਾਂ ਨੇ ਅੱਗ ਕਿੰਨੇ ਵਜੇ ਦੇ ਕਰੀਬ ਲਾਈ ਸੀ, ਤੁਹਾਨੂੰ ਕਦੋਂ ਪਤਾ ਲੱਗਦਾ ਤੇ ਤੁਹਾਡਾ ਆਮੋ ਸਾਹਮਣਾ?
2-3 ਦਿਨ ਪਹਿਲਾਂ ਲਾਈ ਸੀ।
ਉਹਨਾਂ ਨੇ ਅੱਗ ਲਾਈ ਜੀ ਸ਼ਾਇਦ 11-12 ਵਜੇ, 1 ਵਜੇ। ਮੈਂ ਉੱਥੇ ਸ਼ਾਮ ਨੂੰ ਜਾਂਦਾ, ਉਸ ਟਾਈਮ ਉਹਨਾਂ ਦਾ ਕੋਈ ਨਹੀਂ, ਮੈਂ ਅਗਲੇ ਦਿਨ ਫੇਰ ਸੁਬਾਹ ਜਾਂਦਾ। ਉਹਨਾਂ ਦਾ ਡਰਾਈਵਰ ਉੱਥੇ ਟਰੈਕਟਰ ਨਾਲ ਵਾਹਣ ਵਾਹ ਰਿਹਾ ਸੀ, ਮੈਂ ਉਹਨਾਂ ਤੋਂ ਨੰਬਰ ਲੈਣਾ। ਮੈਂ ਕਿਹਾ ਬਾਈ ਨੰਬਰ ਹੈਗਾ ਜੋ ਤੁਹਾਡੇ ਹੈਗੇ ਆ? ਉਹ ਕਹਿੰਦੇ ਹਾਂ ਨੰਬਰ ਹੈਗਾ। ਉਹਨੇ ਮੈਨੂੰ ਨੰਬਰ ਦਿੱਤਾ, ਮੈਂ ਉਹਨਾਂ ਨੂੰ ਕਾਲ ਕੀਤੀ।
ਠੀਕ ਹੈ,
ਉਹ ਕਾਲ ਕਰਨ ਤੋਂ ਬਾਅਦ ਮੈਂ ਉਹਨੂੰ ਆਖਿਆ ਵੀਰੇ ਯਾਰ ਨੁਕਸਾਨ ਤੁਸੀਂ ਕਰਤਾ ਯਾਰ, ਕੋਈ ਧਿਆਨ ਨਾਲ ਅੱਗ ਲਾਉਣੀ ਸੀਗੀ ਕੋਈ। ਮੈਨੂੰ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਕਹਿੰਦਾ ਵੀ ਤੁਸੀਂ ਆਪ ਹਲ ਮਾਰਨੀ। ਮੈਂ ਵੀਰੇ ਤੁਹਾਡੇ ਵਾਲੇ ਵਾਹਣ 'ਚ ਅਸੀਂ ਹਲ ਨਹੀਂ ਮਾਰ ਸਕਦੇ, ਨਾ ਹੀ ਜਿੱਦਾਂ ਤੁਸੀਂ ਵਾਹਣ ਠੇਕੇ ਤੇ ਲਿਆ ਨਾ ਆਪਣੀ ਉਹਨਾਂ ਨਾਲ ਬਣਦੀ ਆ, ਕਿਉਂਕਿ ਅਸੀਂ ਉੱਧਰ ਵਾਹਣ ਨਹੀਂ ਹਲ, ਕਿਉਂਕਿ ਤੇਰੀ ਜ਼ਿੰਮੇਵਾਰੀ ਬਣਦੀ ਸੀ ਵੀ ਇੱਥੇ ਹਲ ਤੂੰ ਮਾਰਨੇ ਸੀ ਅੱਗੇ।
ਠੀਕ ਹੈ।
ਉਹ ਕਹਿੰਦਾ ਨਹੀਂ, ਜੇ ਤੁਹਾਡੇ ਤੋਂ ਜੋ ਹੁੰਦਾ ਸੀ ਕਰ ਲਿਓ, ਮੈਂ ਕੰਮ ਕਰਤਾ।
ਤੁਸੀਂ ਮਤਲਬ ਨਾਰਮਲੀ ਉਹਨਾਂ ਨਾਲ ਇੱਕ ਅਲਾਂਬੇ ਦੇ ਤੌਰ ਤੇ ਫੋਨ ਕੀਤਾ ਸੀ ਵੀ ਜਿਵੇਂ ਆਪਾਂ ਭਾਈਚਾਰੇ ਦੇ ਤੌਰ ਤੇ ਅਲਾਂਬਾ ਦੇ ਦਿੰਦੇ ਹਾਂ ਵੀ ਤਾਂ ਕਿ ਅੱਗੇ ਤੋਂ ਕਦੇ ਕੋਈ ਨੁਕਸਾਨ ਨਾ ਹੋਵੇ।
ਹਾਂਜੀ, ਨੋਰਮਲ, ਹਾਂਜੀ, ਲਾਂਭੇ ਤੌਰ ਤੇ। ਹਾਂਜੀ, ਇਸ ਤਾਂ ਲਾਂਭੇ ਤੌਰ ਤੇ ਉਹਨਾਂ ਨੂੰ ਫੋਨ ਕਾਲ ਕੀਤੀ ਸੀ, ਵੀਰੇ ਵੀ ਧਿਆਨ ਰੱਖਣਾ ਸੀ ਤੁਸੀਂ, ਆਪਾਂ ਤਾਂ ਇੰਨਾ ਹੀ ਕਿਹਾ ਸੀ। ਆਪਣੀਆਂ ਸਬਜ਼ੀਆਂ ਸੀ ਉੱਥੇ ਤੇ ਦਰਖਤ ਸੀਗੇ, ਇੱਕ ਜਾਮਣ ਬਹੁਤ ਵੱਡਾ ਸੀ ਆਪਣਾ, ਉਹਦਾ ਹੀ ਨੁਕਸਾਨ ਹੋਇਆ।
ਤੁਸੀਂ ਉਹਨਾਂ ਦੇ ਸਾਹਮਣੇ ਤਾਂ ਕਦੇ ਗਏ ਹੀ ਨਹੀਂ?
ਨਹੀਂ, ਆਪਾਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਸੀਗੇ।
ਅੱਛਾ, ਅਜੇ ਤੱਕ ਵੀ ਨਹੀਂ ਦੇਖਿਆ?
ਹਾਂਜੀ, ਨਹੀਂ, ਆਪਾਂ ਦੇਖੇ ਨਹੀਂ ਬੰਦੇ ਉਹ।
ਫਿਰ ਇਹ ਕਿਵੇਂ ਹੋ ਸਕਦਾ ਕਿ ਉਹ ਤੁਹਾਡੇ ਤੇ ਪਰਚਾ ਕਟਾਉਣ ਵੀ ਤੁਸੀਂ ਉਹਨਾਂ ਦੀ ਕੁੱਟਮਾਰ ਕੀਤੀ ਹੈ?
ਉਹ ਫਿਰ ਪਰਚਾ ਇਸ ਤਰ੍ਹਾਂ ਹੀ ਹੋ ਗਿਆ, ਜੋ ਚਾਚਾ ਜੀ ਨਾਲ ਬਹਿਸ ਹੋਈ ਉਹਨਾਂ ਦੀ ਪਨੀਰੀ ਵਾਲੀ ਥਾਂ ਤੇ, ਉਸ ਤੋਂ ਬਾਅਦ ਉਹਨਾਂ ਨੇ ਆਏ ਆ ਉਹ ਡੰਗ, ਤਿੰਨ ਗੱਡੀਆਂ ਭਰ ਕੇ ਆਈਆਂ ਉਹਨਾਂ ਦੀਆਂ।
ਅੱਛਾ, ਉਹਦੇ ਚ ਤੁਹਾਡਾ ਦਰਖਾਸਤ 'ਚ ਤੁਹਾਡਾ ਨਾਮ ਵੀ ਹੈ?
ਹਾਂਜੀ। ਨਹੀਂ, ਆਪਾਂ ਨੂੰ ਇਹਨਾਂ ਨਹੀਂ ਕਲੀਅਰ ਨਹੀਂ ਜੀ।
ਅੱਛਾ, ਇਹ ਗੱਲ ਕਲੀਅਰ ਨਹੀਂ।
ਹਾਂਜੀ ਭੈਣ ਜੀ, ਮੇਰੇ ਨਾਲ ਇਹਨਾਂ ਦਾ ਪਹਿਲਾਂ ਵੀ ਰੰਜਿਸ਼ ਹੈ।
ਤੁਸੀਂ ਦੱਸੋ ਵੀ ਇਹ
29 ਤਰੀਕ ਨੂੰ ਇਹ ਕੋਈ ਸਾਡੇ ਪਿੰਡ ਦਾ ਹੀ ਵਿਵਾਦ ਸੀ, ਕੋਈ ਸਾਡੇ ਪਿੰਡ ਦਾ ਬੰਦਾ ਕੁੱਟਿਆ ਸੀ, ਇਹਨਾਂ ਦਾ ਰਿਸ਼ਤੇਦਾਰ ਸੀਗਾ ਪਹਿਲਾਂ ਜੀ। 29 ਮਾਰਚ ਨੂੰ ਇਹ ਮੈਨੂੰ ਮਿਲਦੇ ਆ, ਲਖਵਿੰਦਰ ਲੱਖਾ ਤੇ ਇੱਕ ਵਾਗੂ ਵਾਲੇ ਦਾ ਜਿਹੜਾ ਉਹ ਹੈਗਾ, ਉਹਨਾਂ ਨੇ ਮੈਨੂੰ ਸੁਨੇਹਾ ਦਿੱਤਾ ਵੀ ਤੈਨੂੰ ਚੁੱਪ ਕਰ ਜਾ ਕਰ, ਸਾਡੀਆਂ ਗੱਲਾਂ 'ਚ ਲੱਤਾਂ ਨਾ ਅਡਾਇਆ ਕਰ, ਨਹੀਂ ਤਾਂ ਅਸੀਂ ਕੋਈ ਨਾ ਕੋਈ ਕਰਾਂਗੇ।
ਠੀਕ ਹੈ ਜੀ। ਅੱਛਾ,
ਉਹਨੇ ਮੈਂ ਜਿਹੜੀ ਇੱਕ ਉਹ ਦਿੱਤੀ ਹੈ, ਜਿਹੜਾ ਆ ਹੈਗਾ ਕਿਹੜਾ ਮਹਿਕਮਾ ਹੈ, ਸਾਈਬਰ ਸੈੱਲ ਦੇ ਵਿੱਚ ਉਹਨਾਂ ਤੇ ਦਰਖਾਸਤ ਦਿੱਤੀ ਹੈ ਕੱਲ੍ਹ ਆ ਕੇ 29 ਤੋਂ। ਕੱਲ੍ਹ ਫੇਰ ਉਹਨਾਂ ਨੇ ਉਹੀ ਮਤਲਬ ਉਸੇ ਬੰਦੇ ਦੇ ਅਕਾਊਂਟ 'ਤੇ, ਉਹ ਹੈਗਾ ਕੀ ਅਕਾਊਂਟ ਦਾ ਨੰਬਰ ਸੀਗਾ, ਮੇਰੇ ਦਿਮਾਗ 'ਚ ਨਹੀਂ ਹੈਗਾ।
ਨਹੀਂ ਕਿ ਵੀਡੀਓ ਪਾਈ ਸੀ ਤੁਹਾਡੀ ਕੋਈ?
ਹਾਂਜੀ ਹਾਂਜੀ ਹਾਂਜੀ, ਅਸ਼ਲੀਲ ਵੀਡੀਓ ਸੀ ਜੀ।
ਕਿਸ ਤਰ੍ਹਾਂ ਦੀ ਵੀਡੀਓ ਸੀ ਤੇ ਕਿਹਦੇ ਦੁਆਰਾ?
ਉਹ ਪਹਿਲਾਂ ਵੀ ਬਲੈਕਮੇਲਰਾਂ ਨੇ ਬਣਾਈ ਸੀਗੀ, ਕੁਛ ਕਿ ਇਹਨਾਂ ਵਰਗੇ ਹੋਰ ਪਹਿਲਾਂ ਵੀ ਸੀਗੇ।
ਅੱਛਾ,
ਉਹ ਅਜੇ ਉਹ 'ਤੇ ਤਾਂ ਕਾਰਵਾਈ ਨਹੀਂ ਹੋਈ, ਉਹ ਤਾਂ ਮੈਂ ਹਾਈ ਕੋਰਟ ਪਾ ਰਿਹਾ ਜੀ ਰਿਟ। ਹੁਣ ਮਤਲਬ ਕਿ ਇਹਨਾਂ ਵਾਲੀ ਵੀ ਨਾਲ ਹਾਈ ਕੋਰਟ ਪਾਉਣੀ ਪੈਣੀ ਹੈ ਜੀ।
ਲੜਾਈ ਤੁਹਾਡੀ ਇਹ ਜਿਹੜੇ ਬੂਟੇ ਸਾੜੇ ਸੀ ਇਹਦੇ ਰਿਲੇਟਡ?
ਇਹਦੀ ਹੈ ਹੀ ਨਹੀਂ ਸੀ, ਇਹਦਾ ਪਤਾ ਹੀ ਨਹੀਂ ਸੀ ਕਿਹਨੇ ਠੇਕੇ ਤੇ ਲਈ ਕਿਹਨੇ ਨਹੀਂ ਜੀ।
ਅੱਛਾ, ਠੀਕ ਹੈ।
ਇਸ ਲੜਾਈ ਨੂੰ ਜਦੋਂ ਅਸੀਂ ਕਿਹਾ ਨਾ ਵੀ ਇਹ ਬੰਦਿਆਂ ਤੋਂ, ਇਹ ਬੰਦੇ ਬਾਬਾ ਇੰਦਰਜੀਤ ਇੱਕ ਇੱਥੋਂ ਦਾ ਮਿਸ਼ਰੀ ਵਾਲੇ ਪਿੰਡ ਦਾ, ਉਹਦਾ ਇਹਨਾਂ ਨੇ ਧੱਕੇ ਨਾਲ 10 5-7 ਦਿਨ ਪਹਿਲਾਂ ਧੱਕੇ ਨਾਲ ਟਰਾਂਸਫਾਰਮ ਪੱਟ ਕੇ ਦੂਜਾ ਲਾ ਕੇ ਆਪ ਚਲਾਉਂਦਾ। ਮੇਰੇ ਕੋਲ ਵੀਡੀਓ ਮੈਂ ਤੁਹਾਨੂੰ ਦਊਂ ਚਲਾਉਣ ਨੂੰ ਚੈਨਲ ਦੇ ਵਿੱਚ। ਧੱਕੇ ਨਾਲ ਟਰਾਂਸਫਾਰਮ ਪੱਟ ਕੇ ਧੱਕੇ ਨਾਲ ਉਹ ਤੋਂ ਸਾਈਨ ਕਰਾ ਕੇ ਉਹਦੇ ਸੋਲਰ ਲਵਾਤਾ, ਆਪ ਦਾ ਉਹ ਟਰਾਂਸਫਾਰਮ ਲਿਖ ਲਿਖਾ ਕਰਾ ਲਿਆ ਉਹ ਤੋਂ।
ਇਸ ਕੇਸ ਦੇ ਵਿੱਚ ਤੁਸੀਂ ਕਿਵੇਂ ਇਨਵੋਲਵ ਹੁੰਨੇ ਹੋ? ਪਨੀਰੀ ਤੁਹਾਡੀ ਵੀ ਸੀ?
ਪਨੀਰੀ ਮੇਰੀ ਸੀ ਜੀ, ਪਨੀਰੀ ਮੇਰੀ ਸੀ, 20 ਬੂਟੇ ਮੇਰੇ ਸੀਗੇ ਜੀ।
ਅੱਛਾ, ਤੁਹਾਡੀ, ਠੀਕ ਹੈ,
ਇਸ ਕੇਸ ਦੇ ਵਿੱਚ ਮੇਰਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਪੈਲੀ ਕਿਹਨੇ ਲਈ ਕਿਹਨੇ ਨਹੀਂ।
ਠੀਕ ਹੈ। ਤੁਸੀਂ ਜਾ ਕੇ ਇਹਦੇ ਲਈ ਉਹਨਾਂ ਨੂੰ ਆਮਣੇ ਸਾਹਮਣੇ?
ਮੈਂ ਫੋਨ ਲਾਏ, ਕਾਲ ਲਈ ਆਮਣੋ ਸਾਹਮਣੇ ਬਾਈ ਗੁਰਜੰਟ ਨਹੀਂ ਸੀਗੇ ਜੀ।
ਠੀਕ ਹੈ,
ਹੋਰ ਇੱਕ ਸਾਡੇ ਪਿੰਡ ਦਾ ਹਰਮੀਕ ਇਹਨਾਂ ਦਾ ਪਾਰਟਨਰ ਹੈ, ਤੇ ਇੱਕ ਬੰਦੇ ਗੁਰਪ੍ਰੀਤ ਸੀ, ਇੱਕ ਫਮਾਰ, ਇਹ ਤਿੰਨੇ ਜਾਣੇ ਸੀਗੇ, ਇਹ ਗੱਲਬਾਤ ਕਰਦੇ ਸੀਗੇ।
ਠੀਕ ਹੈ। ਹੂੰ।
ਇਹ ਨਾ ਹੁੰਦਾ ਮੈਨੂੰ ਭਾਵੇਂ ਮਾਰ ਹੀ ਦਿੰਦੇ।
ਅੱਛਾ,
ਤੇ ਇਹ ਜਿਹੜਾ ਹੁਣ ਸਿਸਟਮ ਹੈ, ਇਹਨਾਂ ਕੋਲ ਇੱਕ ਰਿਕਾਰਡਿੰਗ ਕਰੀ ਬੈਠੇ SHO ਦੀ, ਕਹਿੰਦੇ ਵੀ SHO ਸਾਡੀ ਜੇਬ 'ਚ ਆ, 2 ਘੰਟੇ 'ਚ ਅਸੀਂ ਕੁਛ ਵੀ ਕਰਾ ਦਿੰਦੇ ਹਾਂ, ਕੁਛ ਵੀ ਕਰਾ ਸਕਦੇ ਹਾਂ 2 ਘੰਟੇ ਦੇ ਵਿੱਚ ਵਿੱਚ।
ਅੱਛਾ, ਅੱਛਾ। ਮਤਲਬ ਪੁਲਿਸ ਦੇ ਕੁਛ ਇਹੋ ਜਿਹੇ ਰਾਜ ਆ ਜਿਹੜੇ ਜਨਤਕ?
ਹੈਗੇ ਆ ਕਿ ਉਹਦਾ ਨਾਂ ਲੈਂਦੇ ਆ ਜੀ ਆਵਲੇ ਦਾ, ਰਵਿੰਦਰ ਆਵਲੇ ਦਾ।
ਅੱਛਾ ਜੀ।
ਵੀ ਰਵਿੰਦਰ ਆਵਲਾ ਜਿੱਥੇ ਫੋਨ ਕਰਦਾ ਪੰਜਾਬ ਦੇ ਵਿੱਚ, ਕਹਿੰਦਾ ਤੁਸੀਂ ਭੁੱਲ ਜਾਓਗੇ ਹੋਰ ਸਭ ਕੁਝ।
ਹੂੰ।
ਕਹਿੰਦਾ ਜਿੱਥੇ ਫੋਨ ਕਰਦਾ, ਜਿੱਥੇ ਵੀ ਪੰਜਾਬ 'ਚ, ਕਹਿੰਦਾ ਹੋਰ ਕਿਤੇ ਜਾਣਾ ਤਾਂ ਹੋਰ ਕਿਤੇ ਇਨਕੁਆਇਰੀ ਕਰਾ ਲਓ, ਵੀ ਸਾਡੀ ਇੰਨੀ ਤਾਕਤ ਆ, ਪਾਵਰ ਹੈ। ਜਿਹੜਾ ਲਖਵਿੰਦਰ ਲੱਖਾ ਤੇ ਇੱਕ ਜਿਹੜਾ ਨਾਮਦਾਰ ਹੈ, ਉਹਨਾਂ ਦੀ ਬਹੁਤ ਮਤਲਬ।
ਤੁਹਾਨੂੰ ਕੀ ਲੱਗਦਾ ਜਿਹੜੀ ਤੁਹਾਡੀ ਵੀਡੀਓ ਪਾਉਂਦਾ ਉਹ ਕੌਣ ਪਾਉਂਦਾ?
ਇਹ ਜੀ ਉਹਨਾਂ ਦਾ ਜਿਹੜਾ ਇਹਨਾਂ ਦੇ ਨਾਲ ਰਹਿੰਦਾ ਬੰਦਾ, ਇਹਨਾਂ ਲਖਵਿੰਦਰ ਲੱਖੇ ਦੇ ਤੇ ਇੱਕ ਨਾਮਦਾਰ ਦੇ, ਉਹਦਾ ਆਈਡੀ ਨਰਿੰਜਨ ਸਿੰਘ ਦੀ ਆਈਡੀ ਤੋਂ।
ਇਹਨਾਂ ਕਿੰਨਾਂ ਦੇ ਨਾਲ ਜੀ? ਕੀ? ਅੱਛਾ,
ਕੱਲ ਇਹਨਾਂ ਨੇ ਕਹਿ ਕੇ ਮੈਨੂੰ ਉੱਥੇ ਜਦੋਂ ਉੱਥੇ ਮਤਲਬ ਕਿ ਮੇਰੇ ਨਾਲ ਬੋਲ ਚਾਲ ਸੀਗਾ ਰਾਹ ਦੇ ਵਿੱਚ, ਰਸਤੇ ਦੇ ਵਿੱਚ ਕਹਿ ਕੇ ਗਏ ਵੀ ਅਸੀਂ ਪਾਵਾਂਗੇ ਫੇਰ ਦੁਬਾਰੇ ਤੇ ਤੂੰ ਕਰ ਲਈ ਜਿਹੜਾ ਕੁਝ ਕਰਨਾ। ਹੁਣ ਉਹ ਡਿਲੀਟ ਕਰਤੀ ਉਸੇ ਟਾਈਮ ਹੀ, 5-10 ਮਿੰਟ ਬਾਅਦ ਜਦੋਂ ਸਾਡੇ ਤੋਂ ਸਕਰੀਨਸ਼ਾਟ।
ਅੱਛਾ।
ਹੁਣ ਮੈਂ ਸਾਈਬਰ ਦੇ ਵਿੱਚ ਨਾਲ ਦੀ ਨਾਲ ਦਰਖਾਸਤ ਦੇ ਆਇਆ ਜੀ ਸਾਈਬਰ ਸੈੱਲ ਦੇ ਵਿੱਚ। ਹੁਣ ਮੈਂ ਅੱਜ ਵਕੀਲ ਕੀਤੇ ਆ, ਕੱਲ੍ਹ ਸੇਖੋਂ ਸਾਹਿਬ ਮੈਂ ਹਾਈ ਕੋਰਟ ਹੀ ਪਾਉਂਗਾ, ਸਾਰਾ ਆਹ ਮਾਮਲਾ ਹੀ ਪਾਊਂ। ਇਹਦੇ ਵਿੱਚ ਜਿਹੜੇ ਅਸੀਂ ਆ ਜੀ, ਉੱਥੋਂ ਚੱਲੇ ਆ ਜੀ ਥਾਣੇ ਦੇ। SHO ਸਾਹਿਬ ਨੇ ਚੌਂਕ 'ਚ ਮੈਂ ਮਿਲਿਆ, ਮੈਨੂੰ ਜੱਫੀ ਪਾ ਕੇ ਮਿਲਿਆ, ਉੱਥੇ ਵੀ ਜੱਫੀ ਪਾ ਕੇ ਮਿਲਿਆ ਥਾਣੇ ਦੇ ਵਿੱਚ ਵੀ। ਰਸਤੇ ਦੇ ਵਿੱਚ ਸਾਰੇ ਦੇ ਅਸੀਂ ਤੁਰੇ ਆਉਣੇ, ਗੱਡੀਆਂ ਮੇਰੀ ਜਿਹਦਾ ਕਾਰ ਆਉਣ ਤਾਂ ਭੈਣ ਜੀ ਅਗਲਾ ਕਹਿੰਦਾ ਪਛਾਣ ਨਹੀਂ ਨੰਬਰ ਪਲੇਟ। ਹੁਣ ਮੇਰੀ ਜੀਪ ਤਾਂ ਲੁਕਦੀ ਨਹੀਂ, ਇਹ ਤਾਂ ਉੱਤੋਂ ਉਵੇਂ ਤੁਰੀ ਆਉਂਦੀ ਕੈਮਰਿਆਂ ਦੇ ਵਿੱਚ। ਜਿਸ ਟਾਈਮ ਇਹ ਬਣਾਈ ਜਾਂਦੇ ਆ 8 ਦਾ ਟਾਈਮ, ਉੱਥੇ 8 ਵਜੇ ਹੀ ਸਾਦਕੀ ਸੀਗੀ।
ਠੀਕ ਹੈ,
ਫੇਰ ਅਸੀਂ ਬਾਈ ਗੁਰਜੰਟ ਕੇ ਸਕੂਲ ਕੋਲੇ ਰੁਕ ਗਏ ਜੀ। ਅਸੀਂ ਰੁਕ ਗਏ, ਉੱਥੋਂ ਪਾਣੀ ਲੈ ਕੇ ਆਉਣਾ ਸੀ ਅੰਦਰੋਂ, ਤੇ ਇਹ ਮੁੰਡੇ ਕਹਿੰਦੇ ਵੀ ਆਪਾਂ ਠੰਡਾ ਠੰਡਾ ਪੀ ਲਈਏ ਮੰਗਾ ਕੇ, ਵੀ ਆਪਾਂ ਸਾਰੇ ਇੱਥੋਂ ਨਿਕਲੇ, ਕੱਲ੍ਹ ਦਾ ਕੀ ਪ੍ਰੋਗਰਾਮ। ਅਸੀਂ ਉੱਥੇ ਵਿਚਾਰ ਵਟਾਂਦਰਾ, ਉਧਰੋਂ ਕੁਦਰਤੀ ਸਕੂਲ ਦੇ ਕੈਮਰੇ ਲੱਗੇ ਸੀਗੇ।
ਠੀਕ ਹੈ,
ਸਕੂਲ ਦੇ ਕੈਮਰਿਆਂ ਕੋਲ ਅਸੀਂ ਉਹਦੇ ਵਿੱਚ ਕਢਾ ਕੇ ਵੇਖੇ ਜਾਣ ਸਕੂਲ ਦੇ ਕੈਮਰੇ ਵੀ ਅਸੀਂ ਕਿੰਨੇ ਕੁ ਵਜੇ ਉੱਥੇ ਹੋਵਾਂਗੇ।
ਠੀਕ ਹੈ। ਇਹ ਜਿਹੜੀ ਦਰਖਾਸਤ ਸੀ, ਇਹਦੇ 'ਚ ਕਿਹਦਾ ਕਿਹਦਾ ਨਾਮ ਉਹਨਾਂ ਨੇ ਐਡ ਕੀਤਾ?
ਇਹਦੇ 'ਚ ਨਾ 4-5 ਜਣਿਆਂ ਦਾ ਨਾਂ ਕੀਤਾ ਜੀ, 2-3 ਅਣਪਛਾਤੇ ਪਾਏ ਆ ਤੇ ਇੱਕ ਦੋ ਮੁੰਡੇ ਵੀ, ਮੈਨੂੰ ਹਜੇ ਪਤਾ ਨਹੀਂ ਪੱਕਾ ਕਲੀਅਰ ਨਹੀਂ ਕਿਹਦਾ ਕਿਹਦਾ ਦਿੱਤਾ ਕਿਹਦਾ ਨਹੀਂ ਜੀ, ਇਸ ਦਾ ਪਤਾ ਨਹੀਂ ਹੈ।
ਅੱਛਾ, ਠੀਕ। ਅਸੀਂ ਇੱਧਰ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਜਿਵੇਂ ਇਹ ਦੱਸ ਰਹੇ ਆ ਜੀ, ਕਹਿੰਦੇ ਅਸੀਂ ਫੇਸ ਟੂ ਫੇਸ ਗੱਲ ਕਰਨ ਗਏ ਸੀ, ਸਾਡੇ ਨਾਲ ਕੁਝ ਬੰਦੇ ਵੀ ਸੀਗੇ, ਪਰ ਸਾਡਾ ਕੋਈ ਉਹਨਾਂ ਨਾਲ ਉਸ ਤਰੀਕੇ ਦਾ ਝਗੜਾ ਨਹੀਂ ਹੋਇਆ, ਫਿਰ ਵੀ ਨਾਮ ਹੈ ਜਿਹੜੇ ਉਹ ਕੁੱਟਮਾਰ ਦੇ ਵਿੱਚ ਲਿਖਾਏ ਗਏ।
ਨਹੀਂ, ਇਹਨਾਂ ਦਾ ਕੋਈ ਉਸ ਤਰ੍ਹਾਂ ਦਾ ਕੋਈ ਝਗੜਾ ਨਹੀਂ ਸੀ। ਅੱਗ ਤੋਂ ਇਹਨਾਂ ਦੀ ਗੱਲ ਵਧੀ। ਗੁਰਜੰਟ ਸਿੰਘ ਜੀ ਇਹ ਗਏ ਸੀ ਇਹਨਾਂ ਦਾ ਰਾਜੀਨਾਮਾ ਕਰਾਉਣ, ਉੱਥੇ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਕੋਈ ਬੜਾ ਲੰਮਾ ਚੌੜਾ ਕੋਈ ਲੜਾਈ ਝਗੜਾ ਨਹੀਂ, ਬੋਲ ਬੁਲਾਰਾ ਹੋਇਆ।
ਤੁਸੀਂ ਪੰਚਾਇਤ ਦੇ ਤੌਰ ਤੇ ਉਹਨਾਂ ਦੇ ਪਿੰਡ ਦੀ ਪੰਚਾਇਤ ਨਾਲ ਰਾਬਤਾ ਕੀਤਾ?
ਹੁਣ ਰਾਬਤਾ ਹੋਇਆ ਸੀ ਜੀ, ਪਹਿਲਾਂ ਨਹੀਂ ਹੋਇਆ।
ਪਹਿਲਾਂ ਨਹੀਂ ਹੋਇਆ।
ਪਹਿਲਾਂ ਨਹੀਂ ਹੋਇਆ, ਹੁਣ ਰਾਬਤਾ ਹੋਇਆ ਸੀ। ਹੁਣ ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜੀ ਭਾਈਚਾਰਕ ਸਾਂਝ ਹੈ ਵੀ ਉਹ ਵਾਧਾ ਕਰਦੇ ਤਾਂ ਨਹੀਂ ਕਰਨਾ ਚਾਹੀਦਾ, ਨਾ ਇਹਨਾਂ ਨੂੰ ਕਰਨਾ ਚਾਹੀਦਾ ਨਾ ਉਹਨਾਂ ਨੂੰ ਕਰਨਾ ਚਾਹੀਦਾ।
ਹੂੰ
ਜਿਹੜੀ ਵੀ ਗੱਲ ਆ ਉਹ ਬੈਠ ਕੇ ਨਿਬੇੜ ਲੈਣੀ ਚਾਹੀਦੀ।
ਹੂੰ ਇਹ ਕਹਿੰਦੇ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ।
ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਨੁਕਸਾਨ ਦੀ ਉਹਨਾਂ ਨੂੰ ਭਰਪਾਈ ਕਰਨੀ ਚਾਹੀਦੀ।
ਠੀਕ ਹੈ ਜੀ। ਇਹ ਕਹਿੰਦੇ ਇੱਕ ਤਾਂ ਸਾਡਾ ਨੁਕਸਾਨ ਹੋਇਆ, ਉੱਤੋਂ ਸਾਡੇ ਤੇ ਹੀ ਪਰਚੇ ਕਟਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਅਸੀਂ ਉਹ ਗਲਤ ਹੈ ਜੀ, ਜੇ ਕੋਈ ਪਰਚਾ ਗਲਤ ਕਟਾਉਂਦਾ ਉਹ ਗਲਤ ਹੈ, ਕੋਈ ਵੀ ਧਿਰ ਹੈ।
ਹੂੰ ਅੱਛਾ,
ਅਸੀਂ ਇਹ ਜਿਹੜਾ ਸਾਂਝੇ ਤੌਰ 'ਤੇ ਜਿਵੇਂ ਵੀ ਹੋਇਆ ਇਹਨਾਂ ਦਾ ਬਹਿ ਕੇ ਨਿਬੇੜਨ ਦੀ ਕੋਸ਼ਿਸ਼ ਕਰਾਂਗੇ।
ਹੂੰ ਠੀਕ ਹੈ ਜੀ।
ਜਿਹੜਾ ਮਤਲਬ ਇਹਨਾਂ ਦਾ ਭਾਈਚਾਰਕ ਸਾਂਝ ਸਾਡੇ ਪਿੰਡਾਂ ਦੀ ਹੈ ਜਿਹੜੀ, ਉਹ ਖਰਾਬ ਨਾ ਹੋਵੇ।
ਹੂੰ ਹੂੰ
ਆਪਣਾ ਜਿਹੜਾ ਪੰਜਾਬੀ ਭਾਈਚਾਰਾ ਹੈ ਸਾਰਾ, ਉਹ ਜਿਸ ਤਰ੍ਹਾਂ ਪਹਿਲਾਂ ਸੀ ਉਸ ਤਰ੍ਹਾਂ ਹੀ ਬਣਿਆ ਰਹੇ।
ਹੂੰ
ਸਾਡੀ ਜਿਹੜੀ ਪੰਚਾਇਤ ਦੀ ਕੋਸ਼ਿਸ਼ ਇਹੀ ਹੋਊ।
ਠੀਕ ਹੈ ਜੀ। ਨਾਲ ਤੁਸੀਂ ਗਏ ਸੀ ਜੀ ਇਹਨਾਂ ਦੇ ਜਦੋਂ ਇਹ ਉੱਥੇ ਉਹਨਾਂ ਨਾਲ ਗੱਲਬਾਤ ਕਰਨ ਗਏ ਸੀ?
ਹਾਂਜੀ, ਖੇਤ ਅਸੀਂ ਮੌਕਾ ਮੰਨ ਲਓ ਜਦੋਂ ਸੜੇ ਆ ਤੇ ਮੌਕੇ ਦੇ ਰਾਜੀਨਾਮੇ ਵਾਸਤੇ ਗਏ ਸੀਗੇ ਤੇ ਤਕਰੀਬਨ ਸਾਰੇ ਗੱਲ ਤਾਂ ਇਹ ਹੋ ਗਈ ਸੀ, ਇਹ ਜਿਹੜੇ 20 ਬੂਟੇ ਸੜੇ ਸੀਗੇ ਵੀ ਉਹ ਅਸੀਂ ਕਿਹਾ ਵੀ ਦੁਬਾਰਾ ਉਹਨਾਂ ਤੋਂ ਲਵਾ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਚਲੋ ਪੁਰਾਣੇ ਤੇ ਜਿਹੜੇ ਸੜ ਗਏ, ਜਿਹੜੇ 2-3 ਸਾਲ ਪੁਰਾਣੇ ਬੂਟੇ ਸੀ, ਤੁਹਾਨੂੰ ਨਵੇਂ ਬੂਟੇ ਲਵਾ ਦਿਆਂਗੇ ਤੇ ਜਿਹੜੀ ਤੇਰੀ ਪਨੀਰੀ ਸੜੀ ਆ ਉਹ ਤੇਰੀ ਅਸੀਂ ਉਹ ਤੋਂ ਪਨੀਰੀ ਦਵਾ ਦਿਆਂਗੇ। ਇਸ ਗੱਲ ਤੇ ਸਹਿਮਤ ਹੋ ਗਿਆ।
ਠੀਕ ਹੈ।
ਕਹਿੰਦਾ ਵੀ ਚਲੋ ਠੀਕ ਹੈ, ਮੇਰੇ ਵੀ ਪਨੀਰੀ ਜਿਹੜੀ ਹੈ ਮੇਰੇ ਵਾਹਣ ਲੱਗਣਾ ਚਾਹੀਦਾ।
ਹਾਂ, ਕਰਮਜੀਤ ਸਿੰਘ ਤੇ ਗਮਦੂਰ ਸਿੰਘ।
ਤੇ ਹਾਂਜੀ, ਤੇ ਜਿਹੜੇ ਬੂਟੇ ਆ ਵੀ ਜਿਹੜੇ ਸੜੇ ਆ, ਜਿਹੜੇ ਛੋਟੇ ਬੂਟੇ ਸੀਗੇ 2-2 3 ਸਾਲ ਦੇ ਵੀ, ਉਹ ਨਵੇਂ ਵੀ ਤੇਰੇ ਲਵਾ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਇਸ ਗੱਲ ਤੇ ਸਹਿਮਤ ਹੋ ਗਿਆ। ਅਸੀਂ ਫਿਰ ਦੂਜੀ ਪਾਰਟੀ ਨੂੰ ਬੁਲਾਇਆ, ਅਸੀਂ ਵੀ ਆਜੋ ਤੁਹਾਡਾ ਰਾਜੀਨਾਮਾ ਕਰਾ ਦਈਏ।
ਅੱਛਾ ਜੀ। ਹੂੰ
ਜਦੋਂ ਦੂਜੀ ਪਾਰਟੀ ਆਈ, ਇਹ ਪਹਿਲੋਂ ਫੋਨ ਤੇ ਮਾੜਾ ਮੋਟਾ ਬੋਲੇ ਸੀਗੇ, ਜਿਵੇਂ ਇਹ ਉਹਨਾਂ ਨੂੰ ਮਿਲਿਆ ਮੇਰੀ ਪਨੀਰੀ ਸਾੜਤੀ, ਮੇਰੇ ਬੂਟੇ ਸਾੜਤੇ, ਵੀ ਚਲੋ ਮੰਦਾ ਚੰਗਾ ਇਹ ਬੋਲਿਆ, ਪਰ ਨਾਲ ਲੱਗਮਾ ਉਹ ਵੀ ਜਿਵੇਂ ਇਹ ਬੋਲਿਆ ਉਹ ਵੀ ਉਵੇਂ ਬੋਲੇ, ਦੋਵੇਂ ਉਵੇਂ ਬੋਲੇ ਜੀ।
ਹੂੰ ਠੀਕ ਹੈ। ਹਾਂਜੀ।
ਜਦੋਂ ਇੱਥੇ ਸੱਦੇ ਤੇ ਉਹ ਮੁੰਡਾ ਵੀ ਨਾਲ ਆ ਗਿਆ। ਇਹਨੇ ਪੁੱਛਿਆ ਵੀ ਜਿਹੜਾ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ ਉਹ ਕੌਣ ਬੰਦਾ?
ਹੂੰ
ਇਹ ਉਹ ਕਹਿੰਦਾ ਮੈਂ ਆ, ਕਹਿੰਦਾ ਯਾਰ ਤੂੰ ਮੈਨੂੰ ਬੋਲਦਾ ਕਿਵੇਂ ਸੀ? ਕਹਿੰਦਾ ਜਿਵੇਂ ਤੂੰ ਬੋਲਦਾ ਸੀ ਉਵੇਂ ਮੈਂ ਬੋਲਦਾ ਸੀਗਾ।
ਠੀਕ ਹੈ।
ਉਹ ਕਹਿੰਦਾ ਮੇਰਾ ਤਾਂ ਨੁਕਸਾਨ ਹੋਇਆ, ਮੈਂ ਤਾਂ ਬੋਲਣਾ ਹੀ ਬੋਲਣਾ। ਕਹਿੰਦਾ ਨੁਕਸਾਨ ਹੋਇਆ ਤੂੰ ਬਣਾਇਆ, ਤੇਰਾ ਜੇ 10,000 ਦਾ ਆ ਮੈਂ 2 ਲੱਖ ਰੁਪਈਆ ਦੇਣ ਤੱਕ ਤਿਆਰ ਆ, ਪਰ ਮੈਂ ਗਾਲਾਂ ਨਹੀਂ ਲਾ ਸਕਦਾ, ਫਲਾਨਾ ਨਹੀਂ ਲਾ ਸਕਦਾ।
ਅੱਛਾ, ਠੀਕ ਹੈ।
ਇੱਥੋਂ ਫਿਰ ਇਹਨਾਂ ਦੀ ਆਪਸੀ ਦੀ ਫਿਰ ਇੱਕ ਨਾਲ ਹੋਰ ਸੀ ਬਾਈ ਅਮਰਧਾਰੀ ਸੀਗਾ, ਉਹ ਕਹਿੰਦਾ ਅਸੀਂ ਗਾਲਾਂ ਨਹੀਂ ਲੈਣੀਆਂ, ਜੁਰਮਾਨਾ ਸਾਨੂੰ ਜਿੰਨਾ ਮਰਜ਼ੀ ਪੈਸਾ ਸਾਡਾ ਜਿੰਨਾ ਮਰਜ਼ੀ ਲੱਗ ਜਾਏ, ਜਿੰਨਾ ਮਰਜ਼ੀ ਸਾਡੇ ਤੋਂ ਲੈ ਲਓ, ਪਰ ਅਸੀਂ ਗਾਲਾਂ ਨਹੀਂ ਲੈਣੀਆਂ ਗੀਆਂ।
ਠੀਕ ਹੈ। ਆਹੀ ਗੱਲ।
ਤੇ ਸਾਨੂੰ ਬੋਲਣ ਹੀ ਨਹੀਂ ਦਿੱਤਾ ਜੀ, ਪੰਚਾਇਤ ਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਜੀ।
ਠੀਕ ਹੈ।
ਉੱਥੋਂ ਫਿਰ ਇਹ ਆਪਸੇ ਦੀ ਝਗੜ ਕੇ ਇਹ ਗੱਲ ਪੈਣ ਲੱਗਾ, ਮੁੜ ਕੇ ਅਸੀਂ ਇਹਨੂੰ ਪਿਛਾਂਹ ਕਰਤਾ ਤੇ ਇਹਨੂੰ ਕਿਹਾ ਤੂੰ ਪਿੰਡ ਜਾ ਵੀ ਬਾਅਦ ਚ ਵੀ ਅਸੀਂ ਆਪਣੇ ਬੋਲਾਂਗੇ।
ਠੀਕ ਹੈ। ਕੋਈ ਸੱਟ ਫੇਟ ਉਹਨਾਂ ਦੇ ਉੱਥੇ ਨਹੀਂ ਲੱਗੀ ਸੀ?
ਨਾ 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 ਜੀ, ਕੋਈ ਲੜਾਈ ਨਹੀਂ ਹੋਣ ਹੀ ਨਹੀਂ ਦਿੱਤੀ, ਲੜਾਈ ਵਿਚਾਲੇ ਸੀਗੇ ਜੀ, ਨਾ ਉਹਦੇ ਵੱਜਣ ਦਿੱਤੀ ਨਾ ਇਹਦੇ ਵੱਜਣ ਤੇ ਕੋਈ ਲੜਾਈ ਨਹੀਂ ਹੋਣ ਦਿੱਤੀ।
ਠੀਕ ਹੈ। ਫਿਰ ਇਹਨਾਂ ਨੇ ਜਿਹੜੀ ਉਹ ਦਰਖਾਸਤ ਬਣਾਈ ਹੈ, ਇਹ ਕਹਿੰਦੇ ਅਸੀਂ ਉਸ ਟਾਈਮ ਤੇ ਉਸ ਲੋਕੇਸ਼ਨ ਤੇ ਹੈ ਨਹੀਂ ਸੀ। ਤੁਸੀਂ ਵੀ, ਤੁਹਾਨੂੰ ਵੀ ਪਤਾ ਹੋਊਗਾ ਵੀ ਇਹ ਕਿੱਥੇ ਸੀ ਉਦੋਂ ਸ਼ਾਮ ਰਾਤ ਦੇ 8।
ਨਹੀਂ, ਰਾਤ ਦੀ ਕੋਈ ਲੜਾਈ ਨਹੀਂ ਹੋਈ ਜੀ, ਉਹ ਤਾਂ ਸਾਰੇ ਪਿੰਡ ਨੂੰ ਨਹੀਂ ਪਤਾ, ਕੋਈ ਲੜਾਈ ਹੋਵੇ ਕੋਈ ਵੀ ਕੋਈ ਹੋਰ ਪਿੰਡ ਨੂੰ ਪਤਾ ਲੱਗ ਜਾਂਦਾ, ਕੋਈ ਲੜਾਈ ਨਹੀਂ ਹੋਈ, ਉਹ ਤਾਂ ਐਵੇਂ ਝੂਠੀ ਬਣਾਈ ਹੈ ਜੀ ਉਹਨਾਂ ਨੇ ਬਈ ਇਹਨਾਂ ਤੇ ਦਬਾਅ ਪਾਉਣ ਵਾਸਤੇ ਵੀ ਇਹ ਰਾਜੀਨਾਮਾ ਕਰ ਲੈਣਗੇ ਵੀ ਅੱਗ ਲੱਗੀ ਹੈ, ਪਨੀਰੀ ਸੜੀ ਆ, ਇਸੇ ਕਰਕੇ ਬਸ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਹੋ ਜੀ? ਤੁਸੀਂ ਕੀ ਚਾਹੁੰਦੇ ਹੋ ਕਿ?
ਅਸੀਂ ਚਾਹੁੰਦੇ ਜੀ ਜਿਹੜੀ ਤਾਂ ਇਹ ਮਤਲਬ ਕਿ ਇਹਨਾਂ ਨੇ ਝੂਠੀ FIR ਕਟਾਉਣ ਦੀ ਕੋਸ਼ਿਸ਼ ਕੀਤੀ ਹੈ, ਹਜੇ ਪੈਂਡਿੰਗ ਪਈ ਹੈ, ਪ੍ਰਸ਼ਾਸਨ ਨੂੰ ਵੀ ਪਤਾ ਸਾਰਿਆਂ ਨੂੰ ਝੂਠੀ ਹੈ। ਤੇ ਇਹਦੀ 82 ਲੱਗੇ ਜੀ, ਦੋ FIR ਉਹ ਹੁਣ, ਇੱਕ ਦਰਖਤਾਂ ਵਾਲੀ, ਇੱਕ ਜਿਹੜਾ ਮਾਲ ਵਿਭਾਗ ਮਹਿਕਮਾ ਜਿਹੜੇ ਜਿਨ੍ਹਾਂ ਦੇ ਦਰਖਤ ਸੜਿਆ ਜੀ, ਉਹ ਜੇ ਸੁੱਤੇ ਪਏ ਆ, ਮਤਲਬ ਕਿ ਉਹਨਾਂ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਦੀਆਂ ਅਸੀਂ ਵੀਡੀਓ ਤੁਹਾਨੂੰ ਦਿੰਦੇ, ਉਹ ਚਲਾਓ, ਸ਼ਾਇਦ ਉਹ ਜਾਗ ਹੀ ਪੈਣ। 300 ਦਰਖਤ ਉਹਨਾਂ ਦਾ, ਉਹ ਸਾਡੇ ਸੜਕ ਤੇ ਸੀਗੇ। ਇੱਕ ਉਹ ਕਾਰਵਾਈ ਕਰਾਉਣ ਜੀ ਇਹਨਾਂ ਤੇ, ਜੋ ਇਹਨਾਂ ਨੂੰ ਬਣਦਾ ਪਾਉਣ। ਇਹਦੇ ਜਿਹੜੇ ਉਰਲੇ ਪਾਸੇ ਕੁੱਲ ਵਾਲੇ ਪਾਸੇ ਦਰਖਤ ਲੱਗੇ ਸੀ ਨਾ ਜੀ ਉਹਨਾਂ ਠੇਕੇ ਵਾਲੇ ਵੰਜ, ਉਹ ਉਹਨਾਂ ਨੇ ਪੱਟ ਪੱਟ ਕੇ ਛਟੀਆਂ ਬਣਾ ਬਣਾ ਜੋ ਸੜ ਗਏ ਉਹ ਚੱਕ ਚੱਕ ਕੇ ਲੈ ਗਏ।
ਠੀਕ ਹੈ।
ਉਹਨਾਂ ਦੇ ਡਰਾਈਵਰ ਦਿਹਾੜੀ ਰੱਖੇ ਹੋਏ ਸੀਗੇ, ਉਹ ਚੱਕ ਚੱਕ ਕੇ ਲੈ ਗਏ ਵੀ ਉਹਨਾਂ ਦਾ ਮੁੱਦਾ ਹੀ ਗਾਇਬ ਕਰ ਦਿਓ।
ਅੱਛਾ,
ਤੇ ਜਿਹੜੇ ਮਤਲਬ ਕਿ ਉਹਨਾਂ ਦੇ ਸੀਗੇ ਸਾਰੇ ਦਰਖਤ ਧੁਰ ਤੱਕ ਅਸੀਂ ਕੈਮਰਾ ਮਾਰਿਆ ਜੀ, ਤੇ ਅਸੀਂ ਚਲੋ ਉੱਥੇ ਤੁਹਾਨੂੰ ਤਾਂ ਜਾਇਆ ਨਹੀਂ ਜਾਣਾ, ਅਸੀਂ ਤੁਹਾਨੂੰ ਵੀਡੀਓ ਦੇ ਦਿਆਂਗੇ। ਤੇ ਇੱਕ ਜਿਹੜਾ ਮਤਲਬ ਕਿ ਇਹਨਾਂ ਨੇ ਉਹ ਪਰਚੇ ਤੇ ਇੱਕ ਜਿਹੜੇ ਇਹਨਾਂ ਦਾ ਉਹ ਨਰਿੰਜਨ ਸਿੰਘ ID ਵਾਲਾ ਤੇ ਇਹ ਬੰਦੇ ਇਹਨਾਂ ਦੀ ਸ਼ਾਇਦ ਇਹਨਾਂ ਪੱਕਾ ਸਬੂਤ ਹੈ ਜੀ, ਮੇਰੇ ਕੋਲ ਪੱਕੇ ਪ੍ਰੂਫ ਆ ਵੀ ਇਹਨਾਂ ਦਾ ਹੀ ਬੰਦਾ, ਇਹਨਾਂ ਦਾ ਹੀ ਸਾਰਾ ਕੁਝ ਹੈ।
ਤੁਸੀਂ ਪ੍ਰਸ਼ਾਸਨ ਨੂੰ ਮਿਲੇ ਅੱਜ?
ਮੈਂ ਨਹੀਂ, ਕੱਲ ਮੈਂ SSP ਸਾਹਿਬ ਨੂੰ ਮਿਲ ਕੇ ਸਾਈਬਰ ਸੈੱਲ ਵਾਲਿਆਂ ਨੂੰ ਮਿਲਿਆ ਸੀਗਾ ਜੀ।
ਠੀਕ ਹੈ।
ਸਾਈਬਰ ਸੈੱਲ ਵਾਲਿਆਂ ਨੂੰ ਇੱਕ ਭੰਡਾਰੀ ਸੀ, ਉਹ ਇਹਨਾਂ ਦਾ ਸੀਗਾ, ਉਹ ਹੈ ਨਹੀਂ ਇੱਥੇ।
ਭਰੋਸਾ ਦਵਾਇਆ ਪ੍ਰਸ਼ਾਸਨ ਨੇ?
ਹਾਂਜੀ, ਭਰੋਸਾ ਦਵਾਇਆ ਜੀ, ਭਰੋਸਾ ਪ੍ਰਸ਼ਾਸਨ ਨੇ ਦਵਾਇਆ ਕਿ ਉੱਥੋਂ ਵਾਲਿਆਂ ਨੇ ਦਵਾਇਆ, ਸਾਈਬਰ ਵਾਲਿਆਂ ਨੇ ਜੀ।
ਭਰੋਸਾ
ਹਜੇ ਇੱਥੋਂ ਵਾਲੇ SHO ਨੂੰ ਕੋਈ ਭਰੋਸਾ ਨਹੀਂ ਦਵਾਇਆ, ਹਜੇ ਕੋਈ ਕੁਛ ਨਹੀਂ। ਗੱਲਬਾਤ ਹੋਊਗੀ, ਹੁਣ ਆਊਗਾ ਤਾਂ ਦੱਸੂਗਾ ਉਹਦਾ।
ਜੇ ਕਾਰਵਾਈ ਨਹੀਂ ਕਰਦੇ ਤਾਂ ਤੁਹਾਡੀ ਅਗਲੀ ਰਣਨੀਤੀ ਕੀ ਹੈ?
ਕੰਟੀਨਿਊ ਧਰਨਾ ਚਲਾਵਾਂਗੇ ਜੀ ਅਸੀਂ, ਜੋ ਮਰਜ਼ੀ ਹੋ ਜੇ, ਇਹ ਅਸੀਂ ਇਨਸਾਫ ਲੈ ਕੇ ਹਟਾਂਗੇ, ਜਿੱਥੋਂ ਤੱਕ ਮਰਜ਼ੀ ਜਾਣਾ ਪਵੇ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਗੱਲਬਾਤ ਕੀਤੀ, ਮਾਮਲਾ ਬਿਲਕੁਲ ਛੋਟਾ ਸੀ, ਪਰ ਕਈ ਵਾਰੀ ਕੀ ਹੁੰਦਾ ਹੈ ਕਿ ਦੋਨੇ ਧਿਰਾਂ ਦੀ ਤੜੀ ਬਣ ਜਾਂਦੀ ਹੈ, ਉਸ ਮਾਮਲੇ ਨੂੰ ਵੱਡਾ ਬਣਾ ਦਿੱਤਾ ਜਾਂਦਾ, ਤੇ ਗੱਲ ਜਦੋਂ ਥਾਣਿਆਂ ਦੇ ਵਿੱਚ ਪਹੁੰਚ ਜੇ ਪੰਚਾਇਤਾਂ ਦੇ ਹੱਥਾਂ ਚੋਂ ਨਿਕਲ ਕੇ, ਤਾਂ ਫਿਰ ਉਹ ਮਾਮਲਾ ਕਈ ਸਾਲਾਂ ਤੱਕ ਬੱਝ ਕੇ ਰਹਿ ਜਾਂਦਾ ਹੈ। ਇਹਨਾਂ ਦਾ ਨੁਕਸਾਨ ਹੋਇਆ। ਦੂਸਰੀ ਪਾਰਟੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਆਪਦਾ ਪੱਖ ਰੱਖਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸਾਡੇ ਚੈਨਲ ਤੇ ਸੰਪਰਕ ਕਰ ਸਕਦੇ ਹੋ। ਤੇ ਇਹ ਜੋ ਨੁਕਸਾਨ ਹੈ, ਇਹਨਾਂ ਦੀ ਇਹੀ ਮੰਗ ਹੈ ਵੀ ਉਹਦੀ ਭਰਪਾਈ ਕੀਤੀ ਜਾਵੇ। ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪੰਚਾਇਤ ਹੈ ਜਿਹੜੀ ਉਹ ਰਾਜੀਨਾਮਾ ਕਰਾ ਸਕਦੀ ਹੈ, ਪਰ ਜੇ ਅਜਿਹਾ ਨਹੀਂ ਹੋਵੇਗਾ ਤਾਂ ਇਹ ਕਹਿੰਦੇ ਨੇ ਕਿ ਅਸੀਂ ਕਾਰਵਾਈ ਕਰਾਵਾਂਗੇ। ਕੈਮਰਾਮੈਨ ਕਹਿੰਦੇ ਦੇ ਨਾਲ ਮੈਂ ਗਗਨ ਸਿੱਧੂ, ਫਰੀਦਕੋਟ।